ਪਹਿਲੀ ਗੱਲ ਤਾਂ ਇਹ ਕਿ ਜੇ ਤੁਸੀਂ ਮੰਨਿਆ ਹੈ ਕਿ ਮੇਰਾ ਦੁੱਖ, ਮੇਰੀ ਤਕਲੀਫ ਭਗਵਾਨ, ਅੱਲਾਹ ਤਾਲਾ, ਗੋਡ ਕੋਲ ਪਹੁੰਚਣੀ ਚਾਹੀਦੀ ਆ, ਕਿਸੇ ਦੇਵੀ ਦੇਵ ਕੋਲ ਪਹੁੰਚਣੀ ਚਾਹੀਦੀ ਆ, ਇਹਦਾ ਮਤਲਬ ਤੁਸੀਂ ਇਹ ਮੰਨ ਲਿਆ ਕਿ ਭਗਵਾਨ ਮੇਰੇ ਤੋਂ ਬਹੁਤ ਦੂਰ ਆ ਤੇ ਉਹਦੇ ਤੱਕ ਪਹੁੰਚਾਉਣੀ ਆ, ਪਹੁੰਚ ਕਰਨੀ ਆ, ਰੀਚ ਹੋਣੀ ਚਾਹੀਦੀ ਆ। ਜੇ ਇਹ ਮੰਨ ਲਿਆ ਕਿ ਰੱਬ ਦੂਰ ਆ ਤੇ ਉਹਦੇ ਤੱਕ ਗੱਲ ਪਹੁੰਚਾਉਣੀ ਆ, ਤਾਂ ਬੰਦਾ ਕੋਈ ਚਾਹੀਦਾ ਵਿੱਚ, ਵਿਚੋਲਾ ਚਾਹੀਦਾ, ਕੋਈ ਏਜੰਟ ਚਾਹੀਦਾ ਹੈ, ਉਹਨੂੰ ਦੱਸਾਂਗੇ, ਉਹਨੇ ਅਗਾਂਹ ਫਾਰਵਰਡ ਕਰਨੀ ਆ, ਫੇਰ ਅੱਗੇ ਪਹੁੰਚਣੀ ਆ। ਪਹਿਲੀ ਗੱਲ ਇਹ ਕਿ ਅਸੀਂ ਇਹ ਗੱਲ ਮੰਨ ਲਈ ਆ ਕਿ ਰੱਬ ਜਿਹੜਾ ਉਹ ਸਾਡੇ ਕੋਲ ਨਹੀਂ ਆ, ਸਾਡੇ ਤੋਂ ਕੋਹਾਂ ਦੂਰ ਆ। ਜੇ ਰੱਬ ਸਾਡੇ ਤੋਂ ਦੂਰ ਆ ਤੇ ਜਿੰਨਾ ਸਾਡੇ ਸਰੀਰ ਦਾ ਸਟਰਕਚਰ ਆ, ਜੋ ਸਾਡਾ ਸਰੀਰ ਚੱਲ ਰਿਹਾ ਹੈ, ਜੋ ਸਰੀਰ ਬਣਿਆ ਹੈ, ਇਹਨੂੰ ਕੌਣ ਚਲਾ ਰਿਹਾ? ਤੁਸੀਂ ਕਹਿੰਦੇ ਹੋ ਨਾ ਵੀ ਇਹਨੂੰ ਰੱਬ ਚਲਾ ਰਿਹਾ, ਰੱਬ ਸਾਡੇ ਅੰਦਰ ਆ, ਇਹ ਇਹ ਗੱਲ ਵੀ ਸਾਰੇ ਮੰਨਦੇ ਆ। ਤੇ ਦੂਜੇ ਪਾਸੇ ਇਹ ਗੱਲ ਵੀ ਕਰੀ ਜਾ ਰਹੇ ਆ ਕਿ ਰੱਬ ਬਹੁਤ ਦੂਰ ਆ ਤੇ ਉਹਦੇ ਤੱਕ ਗੱਲ ਪਹੁੰਚਾਉਣੀ ਆ। ਮਤਲਬ ਹੁਣ ਦੂਰ ਆ ਜਾਂ ਕੋਲ ਆ ਜਾਂ ਅੰਦਰ ਆ, ਪਹਿਲੀ ਤਾਂ ਇਹ ਕਨਫਿਊਜ਼ਨ ਆ, ਇਹ ਨਹੀਂ ਸਮਝ ਆ ਰਹੀ। ਜੇ ਅੰਦਰ ਆ ਰੱਬ, ਭਗਵਾਨ ਅੰਦਰ ਆ, ਮੰਨ ਰਹੇ ਹੋ ਤੁਸੀਂ ਕਿ ਰੱਬ ਚਲਾ ਰਿਹਾ ਹੈ ਸਰੀਰ ਨੂੰ, ਤੇ ਸਾਰੇ ਘਟਾਂ ਵਿੱਚ ਰੱਬ ਆ। ਗੁਰਬਾਣੀ ਦੇ ਵਿੱਚ ਬੇਅੰਤ ਸੈਂਕੜੇ ਪ੍ਰਮਾਣ ਆ ਵੀ ਹਰੇਕ ਘਟ ਦੇ ਵਿੱਚ ਉਹ ਜੋਤ ਆ, ਉਹ ਸ਼ਕਤੀ ਆ, ਉਹ ਤਾਕਤ ਆ, ਉਹਨੂੰ ਹੀ ਰੱਬ ਕਿਹਾ। ਫਿਰ ਉਹ ਦੂਰ ਕਿਵੇਂ ਹੋ ਗਿਆ? ਜੇ ਉਹ ਦੂਰ ਨਹੀਂ ਆ, ਫਿਰ ਆਪਣੀ ਗੱਲ ਪਹੁੰਚਾਉਣ ਵਾਸਤੇ ਵਿਚੋਲਾ ਲੱਭਣ ਦੀ ਕੀ ਲੋੜ ਆ? ਕਿਸੇ ਬੰਦੇ ਦੇ ਮਗਰ ਭੱਜਣ ਦੀ ਕੀ ਲੋੜ ਆ? ਦੂਜੀ ਗੱਲ ਇਹ ਕਿ ਤੁਹਾਡੀ ਗੱਲ ਉੱਥੋਂ ਤੱਕ ਪਹੁੰਚ ਗਈ ਆ ਕਿ ਨਹੀਂ ਪਹੁੰਚੀ, ਇਹ ਤੇ ਬੰਦਾ ਸਿਰਫ ਆਪਣੇ ਕੋਲੋਂ ਤਾਂ ਆਪਣੀ ਸਟੇਟਮੈਂਟ ਦੇ ਰਿਹਾ, ਤੁਹਾਨੂੰ ਕੀ ਪਤਾ ਲੱਗਾ ਪਹੁੰਚੀ ਆ ਕਿ ਨਹੀਂ ਪਹੁੰਚੀ। ਤੋ ਸੰਸਾਰ ਦੇ ਵਿੱਚ ਬਹੁਤ ਸਾਰੇ ਐਸੇ ਭਰਮ ਭੁਲੇਖੇ ਪਏ ਆ ਜਿਹਦੇ ਵਿੱਚ ਇਹ ਕੀਮਤੀ ਜ਼ਿੰਦਗੀ, ਕੀਮਤੀ ਸਵਾਸ, ਜਿਹੜੇ ਕੁਝ ਸਕਸੈਸਫੁਲ ਹੋਣ ਵਾਸਤੇ ਜਿਹਨੂੰ ਬਾਰ-ਬਾਰ ਇਹ ਕਿਹਾ ਗਿਆ ਕਿ ਜੀਵਨ ਸਫਲ ਕਰਨਾ ਹੈ, ਉਸ ਸਫਲਤਾ ਦੇ ਵਿੱਚ ਇਹ ਚੀਜ਼ਾਂ ਬਹੁਤ ਵੱਡੇ ਪੱਧਰ ਦੇ ਉੱਤੇ ਰੁਕਾਵਟ ਬਣ ਰਹੀਆਂ। ਅਸੀਂ ਇਹਨਾਂ ਤੋਂ ਅੱਗੇ ਨਹੀਂ ਤੁਰ ਪਾ ਰਹੇ, ਸਾਨੂੰ ਕੀ ਪਤਾ ਲੱਗਣਾ ਜੀਵਨ ਸਫਲ ਕਿੱਦਾਂ ਹੋਣਾ ਹੈ। ਤੋ ਆਪਣੇ ਆਪਣੇ ਤਰੀਕੇ ਦੇ ਨਾਲ ਜਿਹਨੂੰ ਜਿਹਨੂੰ ਜਿਸ ਜਿਸ ਗੱਲ ਦਾ ਫਾਇਦਾ ਹੈ, ਉਹਨੂੰ ਉਸ ਚੀਜ਼ ਦੇ ਨਾਲ ਜੋੜ ਕੇ ਤੇ ਬਿਆਨ ਕੀਤਾ ਜਾਂਦਾ। ਫਾਰ ਐਗਜ਼ਾਮਪਲ, ਮੰਨ ਲਓ ਵੀ ਮੈਂ ਇੱਕ ਚਾਰ ਦੀਵਾਰੀ ਮੁੱਲ ਖਰੀਦ ਲਈ ਆ, ਮੈਂ ਉੱਥੇ ਇੱਕ ਡੇਰਾ, ਇੱਕ ਸਥਾਨ ਬਣਾ ਲਿਆ। ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮੇਰੇ ਕੋਲ ਚੌਥੇ ਦਿਨ ਜਾਂ ਹਫ਼ਤੇ ਬਾਅਦ ਜਾਂ ਮਹੀਨੇ ਬਾਅਦ ਆਓ, ਇੱਥੇ ਆਪਾਂ ਕੋਈ ਧਾਰਮਿਕ ਕਰਮ ਕਰਾਂਗੇ, ਤੇ ਇਹ ਸਮਝ ਲਓ ਜਿਹੜੀ ਤੁਹਾਡੀ ਹਾਜ਼ਰੀ ਲੱਗ ਰਹੀ ਹੈ, ਇਹ ਤੁਹਾਡਾ ਜੀਵਨ ਸਫਲ ਹੋ ਰਿਹਾ। ਇਹ ਤੇ ਮੈਂ ਹੀ ਸਟੇਟਮੈਂਟ ਦਿੱਤੀ ਆ ਨਾ, ਕਿਉਂਕਿ ਰਜਿਸਟਰੀ ਮੇਰੇ ਨਾਂ ਤੇ ਆ, ਜਾਂ ਉਹ ਜਗ੍ਹਾ ਦੇ ਉੱਤੇ ਕਾਬਜ ਮੈਂ ਆ, ਜਾਂ ਉੱਥੇ ਧਾਰਮਿਕ ਆਗੂ ਬਣ ਕੇ ਮੈਂ ਬੈਠਾ ਆ, ਜਾਂ ਮੈਨੂੰ ਲੋਕ ਇਹ ਕਹਿ ਰਹੇ ਆ। ਤਾਂ ਬੜੀ ਸੌਖੀ ਸੀ ਮੇਰੇ ਵੱਲੋਂ ਸਟੇਟਮੈਂਟ ਦੇਣੀ ਵੀ ਇੱਥੇ ਆਓ ਭਾਈ, ਤੁਹਾਡਾ ਜੀਵਨ ਸਫਲ ਹੋ ਜਾਣਾ ਹੈ, ਤੁਹਾਡੀ ਗੋਡ ਨਾਲ, ਪ੍ਰਮਾਤਮਾ ਦੇ ਨਾਲ, ਰੱਬ ਦੇ ਨਾਲ ਮਿਲਾਪ ਹੋ ਜਾਣਾ ਹੈ।
ਹੋਣਾ ਕਿ ਨਹੀਂ ਹੋਣਾ ਉਹ ਤਾਂ ਉਸ ਪਰਮਾਤਮਾ ਨੂੰ ਪਤਾ ਜਾਂ ਮੈਨੂੰ ਪਤਾ, ਕਿਉਂਕਿ ਸਟੇਟਮੈਂਟ ਮੈਂ ਦੇ ਰਿਹਾ, ਤੁਹਾਨੂੰ ਤੇ ਪਤਾ ਹੀ ਨਹੀਂ। ਤੁਹਾਨੂੰ ਸਿਰਫ ਇੱਕ ਵਿਸ਼ਵਾਸ, ਇੱਕ ਯਕੀਨ ਦੇ ਹੇਠਾਂ ਲਿਆਂਦਾ ਗਿਆ, ਤੁਹਾਨੂੰ ਇੱਕ ਕੌਨਫੀਡੈਂਸ 'ਚ ਲਿਆਂਦਾ ਗਿਆ ਵੀ ਹਾਂ, ਜੋ ਕਿਹਾ ਜਾ ਰਿਹਾ ਉਹ ਹੋ ਜਾਣਾ। ਇਹਦਾ ਰਿਜ਼ਲਟ ਕੀ ਨਿਕਲਿਆ ਕਿ ਦੁਨੀਆ ਦਾ ਹਰੇਕ ਬੰਦਾ ਕਿਸੇ ਨਾ ਕਿਸੇ ਕੋਨੇ ਵਿੱਚ, ਕਿਸੇ ਨਾ ਕਿਸੇ ਨੁੱਕਰ ਵਿੱਚ, ਕਿਸੇ ਨਾ ਕਿਸੇ ਥਾਂ ਤੇ, ਕਿਸੇ ਨਾ ਕਿਸੇ ਜਗ੍ਹਾ ਤੇ ਹਰੇਕ ਅੱਠੀਂ ਦਿਨੀ, ਹਫ਼ਤੇ ਬਾਅਦ, ਮਹੀਨੇ ਬਾਅਦ, ਪੰਦਰੀਂ ਦਿਨੀ ਤੁਰਿਆ ਜਾ ਰਿਹਾ ਤੇ ਉਹ ਸੋਚ ਰਿਹਾ ਵੀ ਮਨ ਨੂੰ ਘਰ ਵਿੱਚ, ਜ਼ਿੰਦਗੀ ਦੇ ਵਿੱਚ ਸਕੂਨ ਮਿਲਣਾ ਹੈ, ਸੁੱਖ ਮਿਲਣਾ ਹੈ, ਪਰ ਹੋ ਉਲਟਾ ਰਿਹਾ, ਉਹਦੇ ਤੋਂ ਜ਼ਿਆਦਾ ਦੁਖੀ ਹੋ ਰਿਹਾ। ਇੱਕ ਤਾਂ ਪਹਿਲੇ ਦੁੱਖ ਸੀਗੇ, ਇੱਕ ਜਿਹੜੀ ਜਾਣ ਆਉਣ ਦੀ ਖੱਜਲ ਖੁਆਰੀ, ਜਿਹੜਾ ਖਰਚਾ, ਕਿਰਾਇਆ, ਟਾਈਮ, ਸਭ ਕੁਝ ਇਹ ਚੀਜ਼ਾਂ ਉਹਦੇ ਨਾਲ ਜੁੜ ਗਈਆਂ, ਤਾਂ ਪਹਿਲਾਂ ਨਾਲੋਂ ਹੋਰ ਪਜ਼ਲ ਹੁੰਦਾ ਜਾ ਰਿਹਾ ਬੰਦਾ ਔਰ ਉਹਨੂੰ ਸਮਝ ਨਹੀਂ ਆ ਰਹੀ। ਫੇਰ ਉਹਨੂੰ ਦਾਅਵਾ ਕੀਤਾ ਜਾਂਦਾ ਵੀ ਨਹੀਂ ਬਈ, ਹੋ ਤੇ ਜਾਣਾ ਤੂੰ ਸੁਖੀ, ਪਰ ਥੋੜਾ ਜਿਹਾ ਵੇਟ ਕਰ। ਉਹਨੂੰ ਵੇਟ ਕਰਦਿਆਂ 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 ਉਹਦੀ ਜ਼ਿੰਦਗੀ ਦਾ ਬੜਾ ਲੰਬਾ ਸਮਾਂ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚੋਂ ਮਨਫੀ ਹੋ ਜਾਂਦਾ ਹੈ। ਤੋ ਇਸ ਗੱਲ ਨੂੰ ਸਮਝਣਾ ਪਵੇਗਾ, ਕੋਈ ਵੀ ਦੂਜਾ ਬੰਦਾ ਤੁਹਾਡੇ ਆਪਣੇ ਦੁੱਖ ਉਹਦੇ ਕਹੇ ਮੁਤਾਬਕ ਜਿਹੜਾ ਉਹਨੇ ਮੰਨ ਲਿਆ, ਜੋ ਕਹਿ ਰਿਹਾ ਵੀ ਫਲਾਨੇ ਥਾਂ ਤੇ ਰੱਬ ਰਹਿੰਦਾ ਹੈ ਤੇ ਮੇਰੀ ਉਹਦੇ ਨਾਲ ਮੁਲਾਕਾਤ ਆ, ਪਹਿਲੀ ਗੱਲ ਤਾਂ ਇਹ ਪਰਮਾਤਮਾ ਨੂੰ, ਰੱਬ ਨੂੰ ਏਜੰਟ ਰੱਖਣ ਦੀ ਲੋੜ ਹੀ ਨਹੀਂ ਹੈ। ਦੂਜੀ ਗੱਲ ਇਹ ਕਿ ਉਹ ਵੀ ਬੰਦਾ ਹੈ, ਤੁਸੀਂ ਉਸ ਏਜੰਟ ਕੋਲ ਆਪਣੀ ਫਾਈਲ ਜੋ ਦੇ ਰਹੇ ਹੋ, ਆਪਣਾ ਦੁੱਖ ਜੋ ਉਹਨੂੰ ਸੁਣਾ ਰਹੇ ਹੋ। ਜੇ ਤੁਹਾਨੂੰ ਲੱਗਦਾ ਕਿ ਏਜੰਟ ਜਿਹੜੇ ਨੇ ਰੱਬ ਦੇ, ਭਗਵਾਨ ਦੇ, ਉੱਥੋਂ ਤੱਕ ਫਾਈਲ ਪਹੁੰਚਾ ਲੈਂਦੇ ਹੋ, ਤੁਸੀਂ ਆਪਣੇ ਆਪ ਦਾ ਅਪਲਾਈ ਕਰੋ, ਖੁਦ ਏਜੰਟ ਬਣੋ। ਤੁਸੀਂ ਉਹਨਾਂ ਏਜੰਟਾਂ ਕੋਲ ਕਿਉਂ ਜਾ ਰਹੇ ਹੋ ਜੇ ਤੁਹਾਨੂੰ ਲੱਗਦਾ ਵੀ ਏਜੰਟ ਅੱਗੇ ਕਰ ਦਿੰਦੇ ਆ? ਦੂਜੀ ਗੱਲ ਇਹ, ਜਦੋਂ ਤੁਸੀਂ ਏਜੰਟ ਬਣ ਜਾਓਗੇ ਤੁਹਾਨੂੰ ਇਹ ਕਲੀਅਰ ਹੋ ਜਾਣਾ ਹੈ ਕਿ ਏਜੰਟ ਅੱਗੇ ਕੰਮ ਕਰਨ ਵਾਸਤੇ ਨਹੀਂ ਹੁੰਦੇ, ਸਿਰਫ ਉਹ ਆਪਣਾ ਤੋਰੀ ਫੁਲਕਾ ਚਲਾਉਣ ਵਾਸਤੇ ਇਹ ਸਾਰਾ ਕੁਝ ਮੈਨੂਪਲੇਟ ਕਰਕੇ ਇਹ ਇਹ ਲੋਕਾਂ ਨੂੰ ਪੇਸ਼ ਕਰਨ ਵਾਸਤੇ ਹੁੰਦੇ ਆ। ਫਿਰ ਤੁਹਾਨੂੰ ਇਹ ਵੀ ਪਤਾ ਲੱਗ ਜਾਵੇਗਾ ਕਿ ਜਿਹੜੀ ਡੈਸਟੀਨੇਸ਼ਨ ਦੱਸ ਰਿਹਾ ਏਜੰਟ ਵੀ ਫਲਾਨੇ ਥਾਂ ਤੇ ਰੱਬ ਆ, ਅਸਲ ਵਿੱਚ ਉੱਥੇ ਰੱਬ ਨਹੀਂ ਆ। ਕਿਉਂਕਿ ਅਸੀਂ ਇਸ ਗੱਲ ਤੋਂ ਸ਼ੁਰੂਆਤ ਕੀਤੀ ਸੀ ਕਿ ਰੱਬ, ਭਗਵਾਨ, ਵਾਹਿਗੁਰੂ ਜਿਹਨੂੰ ਕਹਿੰਦੇ ਹੋ, ਜਿਹਨੂੰ ਜੋਤ ਕਹਿੰਦੇ ਹੋ, ਜਿਹਨੂੰ ਪ੍ਰਕਾਸ਼ ਕਹਿੰਦੇ ਹੋ, ਜਿਹਨੂੰ ਤਾਕਤ ਕਹਿੰਦੇ ਹੋ, ਉਹ ਸਾਰੀ ਤਾਂ ਹਰੇਕ ਮਨੁੱਖ ਦੇ ਅੰਦਰ ਆ ਸ਼ਕਤੀ। ਤੋ ਇਸ ਸ਼ਕਤੀ ਤੋਂ ਇਲਾਵਾ ਭਗਵਾਨ ਕਿਤੇ ਵੀ ਵੱਖਰੇ ਥਾਂ ਤੇ ਨਹੀਂ ਬੈਠਾ ਜਿਹੜਾ ਤੁਹਾਨੂੰ ਐਫਰਟ ਕਰਨਾ ਪਵੇ ਵੀ ਉੱਥੇ ਜਾਣਾ ਜਾਂ ਉੱਥੇ ਪਹੁੰਚਣਾ, ਜਾਂ ਤੁਹਾਡੀ ਆਵਾਜ਼ ਨਹੀਂ ਉੱਥੇ ਜਾ ਰਹੀ ਜਾਂ ਤੁਹਾਡੀ ਗੱਲ ਨਹੀਂ ਉੱਥੇ ਜਾ ਰਹੀ। ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ, ਇਹ ਦੁੱਖ ਸੁੱਖ ਜ਼ਿੰਦਗੀ ਦੇ ਹਿੱਸੇ ਆ। ਇਹਨਾਂ ਨੂੰ ਆਧਾਰ ਬਣਾ ਕੇ ਜ਼ਿੰਦਗੀ 'ਚ ਹੋਰ ਦੁੱਖ ਐਡ ਨਾ ਕਰੋ ਲੋਕਾਂ ਦੇ ਮਗਰ ਲੱਗ ਕੇ। ਐਨ ਆਪਣੀ ਤਸੱਲੀ ਨਾਲ, ਸ਼ਾਂਤੀ ਦੇ ਨਾਲ, ਸੈਟਿਸਫੈਕਸ਼ਨ ਦੇ ਨਾਲ ਆਪਣੀ ਜ਼ਿੰਦਗੀ ਨੂੰ ਤੇ ਆਪਣੇ ਆਪ ਨੂੰ ਮਜ਼ਬੂਤ ਬਣਾਓ, ਸੁੱਖ ਜ਼ਿੰਦਗੀ ਦੇ ਵਿੱਚ ਆਪਣੇ ਆਪ ਆ ਜਾਣਗੇ। ਸੋ ਇਹਨਾਂ ਗੱਲਾਂ ਦੇ ਨਾਲ ਤੁਹਾਡਾ ਧੰਨਵਾਦ ਜੀ, thank you.